ਨਮਸਕਾਰ ਦੋਸਤੋ, ਮੇਰਾ ਨਾਮ ਡਾਕਟਰ ਪਦਮ ਦੀਕਸ਼ਿਤ ਹੈ। ਅੱਜ ਮੈਂ ਜੋ ਟੌਪਿਕ ਲੈ ਕੇ ਆਇਆ joint pain ਦਾ, ਠੰਡ ਵੀ ਚੱਲ ਰਹੀ ਹੈ, ਉਹਦੇ ਅਨੁਸਾਰ ਨਾ ਅੱਜ ਕੱਲ੍ਹ joint pain ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਬਜ਼ੁਰਗਾਂ ਨੂੰ ਖਾਸ ਕਰਕੇ ਜ਼ਿਆਦਾ ਹੋ ਜਾਂਦੀ ਹੈ। joint pain ਕੀ ਹੈ? ਕਈ ਤਰ੍ਹਾਂ ਦਾ ਦਰਦ ਹੋ ਜਾਣਾ, ਜੋੜਾਂ ਦੇ ਵਿੱਚ ਸ਼ੁਰੂ ਹੋ ਜਾਣਾ, ਕਮਰ ਦਰਦ, ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਨੈਕ ਦਾ ਪੇਨ ਹੋਣਾ, ਤਰ੍ਹਾਂ ਤਰ੍ਹਾਂ ਦੇ ਪੇਨ, ਜੇ ਜਗ੍ਹਾ ਜਗ੍ਹਾ ਪੇਨ ਹੁੰਦੇ ਜਾਣ ਉਹ joint pain 'ਚ ਆ ਜਾਂਦੇ ਨੇ। ਇਹ ਨਾਰਮਲੀ ਕਈ ਵਾਰੀ ਆਪਣੇ ਆਪ ਵੀ ਠੀਕ ਹੋ ਜਾਂਦੇ ਨੇ, ਕਈ ਵਾਰੀ ਇਸ ਨੂੰ ਇਲਾਜ ਦੀ ਵੀ ਜ਼ਰੂਰਤ ਪੈਂਦੀ। ਕਾਰਨ ਜਾਣਦੇ ਹਾਂ, ਕਾਰਨ ਕੀ ਹੋ ਸਕਦੇ ਨੇ? ਮਾਸ ਫਟ ਜਾਂਦਾ, ਮੋਚ ਆ ਜਾਂਦੀ ਹੈ। ਕਈਆਂ ਦਾ ਪੇਸ਼ੈਂਟਾਂ ਦਾ ਯੂਰਿਕ ਐਸਿਡ ਬਹੁਤ ਵੱਧ ਜਾਂਦਾ, ਯੂਰਿਕ ਐਸਿਡ ਮੇਨਟੇਨ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਉਹ ਗਠੀਆ ਬਣ ਜਾਂਦਾ। ਤਾਂ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ ਚਾਹੀਦਾ, weight ਵੀ ਮੈਨੇਜਮੈਂਟ ਕਰਨਾ ਚਾਹੀਦਾ। ਜਿਹਦਾ ਵਜ਼ਨ ਜ਼ਿਆਦਾ ਹੁੰਦਾ ਉਹਨੂੰ ਜੁਆਇੰਟਸ ਦੀ ਪ੍ਰੋਬਲਮ ਆਲਮੋਸਟ ਜ਼ਿਆਦਾ ਆ ਹੀ ਜਾਂਦੀ ਹੈ। ਤਾਂ ਇਹ ਆਪਣੇ ਕਾਰਨ ਨੇ। ਪਰਹੇਜ਼ ਵੱਲ ਚੱਲਦੇ ਹਾਂ, ਪ੍ਰੀਵੈਂਸ਼ਨ ਕਿਵੇਂ ਹੈ? ਹੈਲਦੀ ਡਾਈਟ ਲੈਤੀ ਜਾਵੇ, ਸਪਲੀਮੈਂਟ ਲੈਤੇ ਜਾਣ, ਜਿਵੇਂ ਕੈਲਸ਼ੀਅਮ ਘੱਟ ਜਾਂਦਾ ਤਾਂ ਕੈਲਸ਼ੀਅਮ ਦਾ ਇਨਟੇਕ ਕੀਤਾ ਜਾਵੇ, ਐਗ ਵਗੈਰਾ ਜੋ ਖਾ ਸਕਦਾ ਐਗ ਖਾ ਸਕਦਾ। ਜੇ ਟਿਸ਼ੂ ਫਟ ਗਿਆ, ਮਾਸ ਫਟ ਗਿਆ ਤਾਂ ਐਕਸਰਸਾਈਜ਼ ਕਰਨ ਦੀ ਬਜਾਏ ਰੈਸਟ ਵਗੈਰਾ ਕੀਤੀ ਜਾਵੇ, ਰੈਸਟ ਕੀਤੀ ਜਾਵੇ ਵੱਧ ਤੋਂ। Weight management ਕਰਨਾ ਜ਼ਰੂਰੀ ਹੈ, weight manage ਹੋਏਗਾ ਤਾਂ ਹੀ ਉਹਨੂੰ ਅੱਗੇ ਜਾ ਕੇ ਇਸ 'ਚ joint pain ਦੀ ਤਕਲੀਫ ਨਹੀਂ ਆਉਂਦੀ। ਤਾਂ ਇਹ ਸਪਲੀਮੈਂਟ ਹੋ ਗਿਆ, ਇੱਕ ਓਮੇਗਾ ਥ੍ਰੀ ਵੀ ਲੈ ਸਕਦੇ ਹੋ ਤੁਸੀਂ। ਯੂਰਿਕ ਐਸਿਡ ਨੂੰ ਕੰਟਰੋਲ ਕਰਨਾ ਚਾਹੀਦਾ, ਇਹ ਪ੍ਰੀਵੈਂਸ਼ਨਸ ਨੇ। ਪੌੜੀਆਂ ਵੀ ਘੱਟ ਚੜ੍ਹੇ ਬੰਦਾ ਤਾਂ ਵੀ ਠੀਕ ਰਹਿੰਦਾ। ਕਈ ਵਾਰੀ ਜਿਵੇਂ ਮੋਚ ਵਗੈਰਾ, ਟਿਸ਼ੂ ਫਟ ਗਿਆ ਤਾਂ ਉਹਦੀ ਸਵੈਲਿੰਗ ਨੂੰ ਕੰਟਰੋਲ ਲਈ ਗ੍ਰੀਨ ਟੀ ਵੀ ਆਉਂਦੀ, ਗ੍ਰੀਨ ਟੀ ਵੀ ਲੈਤੀ ਜਾ ਸਕਦੀ ਹੈ, ਜਾਂ ਗਰਮ ਪਾਣੀ ਦੇ ਨਾਲ ਨਮਕ ਪਾ ਕੇ ਟਕੋਰ ਕੀਤੀ ਜਾ ਸਕਦੀ ਹੈ। ਤਾਂ ਹੋ ਗਿਆ ਦੇਸੀ ਨੁਸਖਾ ਹੋ ਗਿਆ। ਇੱਕ ਹਲਦੀ ਵਾਲਾ ਦੁੱਧ ਵੀ ਪੀਤਾ ਜਾ ਸਕਦਾ, ਇਹ ਆਪਣਾ ਇਹਦੇ 'ਚ ਕਾਰਗਰ ਹੈ। ਹੁਣ ਚੱਲਦੇ ਹਾਂ ਆਪਾਂ ਮੈਡੀਸਨ ਵੱਲ। ਮੈਡੀਸਨ ਕਿਹੜੀ ਹੈ? ਜੇ ਜ਼ਿਆਦਾ ਹੀ ਸਵੀਅਰ ਪੇਨ ਹੋ ਰਿਹਾ, ਨਹੀਂ ਕੰਟਰੋਲ ਹੋ ਰਿਹਾ, ਉਦੋਂ ਇਹ ਮੈਡੀਸਨ ਦਾ ਯੂਜ਼ ਕਰਨਾ। ਯੋਗਰਾਜ ਗੁੱਗਲ ਆਉਂਦੀ ਹੈ ਵੈਦਨਾਥ ਦੀ, ਦੋ ਦੋ ਗੋਲੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ। ਅਸਥੀ ਪੋਸ਼ਕ ਵਟੀ ਆਉਂਦੀ ਹੈ, ਇਹ ਵੀ ਵੈਦਨਾਥ ਦੀ ਮਿਲ ਜਾਂਦੀ ਹੈ ਜਾਂ ਦੂਧ ਪਾਪੇਸ਼ਵਰ ਦੀ ਮਿਲ ਜਾਂਦੀ ਹੈ। ਦੋ ਦੋ ਗੋਲੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ, ਮੈਂ ਵੀਡੀਓ 'ਚ ਮੈਂਸ਼ਨ ਕਰ ਦੂੰਗਾ। ਅਤੇ ਇਸ ਤੋਂ ਬਾਅਦ ਜਿਵੇਂ ਕੋਈ ਆਇਲ ਵਗੈਰਾ ਕੋਈ ਚਾਹੁੰਦਾ ਵੀ ਆਇਲ ਲਾਉਣਾ ਮੈਂ, ਉਹਦੀ ਟਕੋਰ ਕਰਕੇ ਕੋਸੇ ਪਾਣੀ ਦੀ ਪਹਿਲਾਂ ਟਕੋਰ ਕਰ ਲੈਣੀ ਹੈ। ਉਸ ਤੋਂ ਬਾਅਦ ਚੰਗੀ ਤਰ੍ਹਾਂ ਪੂੰਝ ਲੈਣਾ, ਪੂੰਝ ਕੇ ਫਿਰ ਤੇਲ ਦੀ ਮਾਲਿਸ਼ ਕਰਨੀ। ਤੇਲ ਕਿਹੜਾ ਯੂਜ਼ ਕਰਨਾ? ਡੈਜ਼ਲ ਆਇਲ ਵੀ ਆਉਂਦਾ ਵਾਸੂ ਦਾ, ਇੱਕ ਨਾਰਮਲੀ ਸਭ ਨੇ ਸੁਣਿਆ ਵੈਦਨਾਥ ਦਾ, ਵੈਦਨਾਥ ਦਾ ਮਹਾਨਾਰਾਇਣ ਤੇਲ ਆਉਂਦਾ, ਬਹੁਤ ਹੀ ਵਧੀਆ ਤੇਲ ਹੈ। ਤਾਂ ਆਸ਼ਾ ਕਰਦਾ ਇਹ ਤੁਸੀਂ ਮੇਰੀ ਵੀਡੀਓ ਮੈਨੂੰ ਮੈਨੂੰ ਲੱਗਦਾ ਵੀ ਤੁਹਾਨੂੰ ਬਹੁਤ ਪਸੰਦ ਆਊਗੀ। ਤੁਸੀਂ ਇਸ ਨੂੰ ਆਪਣੇ ਜੀਵਨ ਦੇ ਵਿੱਚ ਇਹ ਨੁਸਖੇ ਅਪਣਾਓ ਅਤੇ ਕੋਈ ਵੀ ਕਿਸੇ ਕਿਸਮ ਦੀ ਹੈਲਪ ਦੀ ਲੋੜ ਆ ਤਾਂ ਮੈਨੂੰ ਤੁਸੀਂ ਡੀ ਐਮ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਮੇਰਾ ਨੰਬਰ ਮੈਂਸ਼ਨ ਕਰਿਆ ਹੋਇਆ ਸਕਰੀਨ 'ਤੇ, ਤੁਸੀਂ ਉਸ 'ਤੇ ਮੈਨੂੰ ਕੰਟੈਕਟ ਕਰ ਸਕਦੇ ਹੋ। ਅਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੇ ਨਾਲ ਹੀ ਮੇਰਾ ਚੈਨਲ ਹੈ। ਅਤੇ ਆਸ਼ਾ ਕਰਦਾ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। Thanks for watching my video, keep subscribe me.